ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ। Bikram Singh Majithia ਔਰ ਦੂਜੇ ਪਾਸੇ ਰਾਧਾ ਸੁਆਮੀ ਦੇ ਮੁਖੀ, ਯਾਨੀ ਡੇਰੇ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ, ਇਹਨਾਂ ਦੋਵਾਂ ਦੇ ਉੱਤੇ ਤੁਹਾਨੂੰ ਇੱਕ ਅੱਜ ਐਸੀ ਅਪਡੇਟ ਦਿਖਾਉਣ ਜਾ ਰਹੇ ਹਾਂ ਜਿਹਦੇ ਨਾਲ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਅਸਲੀ ਸੱਚ ਪਤਾ ਲੱਗ ਜਾਣਾ ਔਰ ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਹਿੱਲ ਜਾਣੀ ਹੈ। ਯਾਨੀ Bikram Singh Majithia ਕੱਲ ਨਾਭਾ ਦੀ ਜੇਲ੍ਹ ਦੇ ਵਿੱਚੋਂ ਛੁੱਟਦੇ ਨੇ, ਪਰ ਉਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਮਾਮਲਾ ਫੇਰ ਤੋਂ ਸਾਹਮਣੇ ਖੜਾ ਹੋ ਗਿਆ। ਯਾਨੀ ਇੱਕ ਐਸੀ ਚੋਰੀ ਫੜੀ ਗਈ ਹੈ ਦੋਵਾਂ ਜਣਿਆਂ ਦੀ, ਬਾਬੇ ਗੁਰਿੰਦਰ ਸਿੰਘ ਢਿੱਲੋਂ ਦੀ ਵੀ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਏ ਦੀ ਵੀ। ਹੁਣ ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਉਹਦੇ ਵਿੱਚ Bikram Singh Majithia ਦੇ ਉੱਤੇ ਖੁਲਾਸੇ ਕੀ ਹੋ ਰਹੇ ਨੇ ਔਰ ਦੂਜੇ ਪਾਸੇ ਰਣਨੀਤੀ ਕੀ ਬਣ ਚੁੱਕੀ ਹੈ Bikram Singh Majithia ਨੂੰ ਲੈ ਕੇ ਪੰਜਾਬ ਦੀ ਸਰਕਾਰ ਦੀ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਜਿਹੜਾ ਕਿ ਪ੍ਰਕਾਸ਼ ਸਿੰਘ ਬਾਦਲ ਤੱਕ ਦੀ ਅੱਜ ਬਹੁਤ ਵੱਡੀ ਖਬਰ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰਾਂਗੇ, ਬਹੁਤ ਵੱਡਾ ਮਾਮਲਾ ਉਹਦੇ ਵਿੱਚ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗੇ, ਕਿਉਂਕਿ ਕਈ ਸਾਡੇ ਭੈਣ ਭਰਾ, ਯਾਨੀ 90% ਲੋਕ ਕਹਿ ਸਕਦੇ ਜਿਵੇਂ ਕਿ ਵਿੱਚੋਂ ਨਹੀਂ ਜਾਣਦੇ ਹੁੰਦੇ ਅੰਦਰੂਨੀ ਗੱਲਾਂ ਕੀ ਨੇ, ਪਰ Bikram Singh Majithia ਦੀ ਬਹੁਤ ਵੱਡੀ ਚੋਰੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਜਾਗਰ ਕਰਾਂਗੇ, ਕਿਉਂਕਿ Bikram Singh Majithia ਕੱਲ ਨਾਭਾ ਦੀ ਜੇਲ੍ਹ ਦੇ ਵਿੱਚੋਂ ਛੁੱਟਦੇ ਨੇ, ਅਕਾਲੀ ਦਲ ਦੇ ਬਹੁਤੇ ਆਗੂ ਦਾ ਸਵਾਗਤ ਕਰਕੇ ਉਹਨੂੰ ਲੈਣ ਵੀ ਜਾਂਦੇ ਨੇ। Bikram Singh Majithia ਨੇ ਜਿਹੜੀਆਂ ਜਿਹੜੀਆਂ ਉੱਥੇ ਗੱਲਾਂ ਕਹੀਆਂ, ਉਹਨਾਂ ਦੇ ਤੱਥ ਕੀ ਨੇ ਔਰ ਉਹ ਕਿਉਂ ਕਹੀਆਂ ਨੇ ਔਰ ਜ਼ਮਾਨਤ ਕਿੱਥੋਂ ਹੋਈ ਔਰ ਕਿਹਨੇ ਕਰਵਾਈ ਹੈ, ਇਸ ਗੱਲ ਨੂੰ ਪੂਰਾ ਪੰਜਾਬ ਸੁਣਨਾ ਚਾਹੁੰਦਾ ਕਿ ਜ਼ਮਾਨਤ Bikram Singh Majithia ਦੀ ਅਸਲ ਦੇ ਵਿੱਚ ਜੜ ਹੈ ਕਿੱਥੇ, ਕਿਹਨੇ ਕਰਵਾ ਦਿੱਤੀ। ਬਹੁਤੇ ਲੋਕ ਤਾਂ ਸਾਡੇ ਇਹ ਵੀ ਕਹਿੰਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਇਹਨਾਂ ਨੇ ਕਰਵਾਈ ਹੈ। ਬਹੁਤੇ ਲੋਕ ਕਹਿੰਦੇ ਨੇ ਕਿ ਪੈਸੇ ਦਿੱਤੇ ਹੋਣਗੇ, ਪਰ ਹੁਣ ਤੁਹਾਨੂੰ ਅਸਲੀ ਮਾਮਲਾ ਦਿਖਾਉਨੇ ਆ ਕਿ ਹੈ ਕੀ ਹੈ। Bikram Singh Majithia ਦੀ ਜ਼ਮਾਨਤ ਦੇ ਅੰਦਰ ਬਹੁਤ ਵੱਡਾ ਰਾਜ ਆ ਜਿਹੜਾ ਉਹ ਖੁੱਲ ਗਿਆ ਕਿ ਮਜੀਠੀਆ ਦੀ ਜ਼ਮਾਨਤ ਆਖਰ ਕਿੱਥੋਂ ਹੋਈ ਹੈ ਤੇ ਕਿਹਨੇ ਕਰਵਾਈ ਹੈ। ਤਾਂ ਹੁਣ ਉਸ ਜ਼ਮਾਨਤ ਦਾ ਬਹੁਤ ਵੱਡੀ ਉਹਦੀ ਕੀਮਤ ਹੈ ਜਿਹੜੀ ਕਿ ਉਹ Bikram Singh Majithia ਨੂੰ ਹੀ ਨਹੀਂ ਬਲਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਚੁਕਾਉਣੀ ਪੈ ਸਕਦੀ ਹੈ। ਇਹ ਮਾਮਲਾ ਬਹੁਤ ਵੱਡਾ ਤੁਹਾਡੇ ਨਾਲ ਸਾਂਝਾ ਕਰਾਂਗੇ। ਹੁਣ ਪਹਿਲੀ ਖਬਰ ਤੁਹਾਨੂੰ ਮੈਂ ਸੁਣਾਉਂਗਾ। Bikram Singh Majithia ਇਹ ਗੱਲ ਕਹਿੰਦਾ ਸੀ ਕਿ 32 ਕੈਮਰੇ ਮੇਰੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਵਾਏ ਹੋਏ ਸੀ ਤੇ ਬਾਹਰ ਆ ਕੇ ਉਸ ਕੈਮਰਿਆਂ ਦਾ ਉਹਨੇ ਮਜ਼ਾਕ ਉਡਾਇਆ ਸੀ। ਪਰ ਅੱਜ ਤੁਹਾਨੂੰ ਪਹਿਲਾਂ ਕੈਮਰਿਆਂ ਦੇ ਉੱਤੇ ਖਬਰ ਦਿਖਾਉਣੀ ਹੈ ਕਿ ਮਾਮਲਾ ਹੈ ਕੀ ਹੈ। ਉਸ ਤੋਂ ਬਾਅਦ Bikram Singh Majithia ਦੀ ਜ਼ਮਾਨਤ ਦੀ ਅਸਲੀ ਵਜ੍ਹਾ ਤੇ ਅਸਲੀ ਜੜ ਕਿੱਥੇ ਹੈ, ਉਹ ਤੁਹਾਨੂੰ ਦਿਖਾ ਦਿੰਦੇ ਕਿ ਕਿਹਦੇ ਕਹਿਣ ਦੇ ਉੱਤੇ, ਯਾਨੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਹੀਂ ਬਲਕਿ ਇੱਕ ਹੋਰ ਸ਼ਖਸੀਅਤ ਜਿਨ੍ਹਾਂ ਦੇ ਕਹਿਣ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੂੰ ਛੱਡਿਆ ਗਿਆ, ਔਰ ਦੂਜੇ ਪਾਸੇ ਦੀ ਕੀਮਤ ਇਹਨਾਂ ਨੂੰ ਕੀ ਚੁਕਾਉਣੀ ਪੈ ਸਕਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਪਹਿਲੀ ਖਬਰ, ਬਿਕਰਮ ਮਜੀਠੀਆ ਦੇ ਉੱਤੇ ਕੈਮਰੇ ਲਾਏ, ਉਹ ਕਿਉਂ ਲਾਏ ਸੀ, ਆਹ ਸੁਣ ਲਓ। ਉਸ ਤੋਂ ਬਾਅਦ ਬਿਕਰਮ ਮਜੀਠੀਆ ਦੀ ਇੱਕ ਐਸੀ ਪੋਲ ਖੋਲਾਂਗੇ ਜਿਹੜੀ ਕਿ ਬਹੁਤ ਵੱਡੀ ਪੋਲ ਦੋਵਾਂ ਦੀ ਹੈ, ਬਾਬਾ ਗੁਰਿੰਦਰ ਸਿੰਘ ਢਿੱਲੋਂ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ। ਸੁਣੋ।
ਫਿਰ ਤੁਸੀਂ ਵੇਖੋ, Bikram Singh Majithia ਨੇ ਕਿਹਾ ਜਿੰਨੇ ਹਮਲੇ ਕੀਤੇ ਮੁੱਖ ਮੰਤਰੀ ਦੇ ਉੱਤੇ, ਮੇਰੇ ਮੈਨੂੰ ਚੈੱਕ ਕਰਨ ਵਾਸਤੇ 32 ਕੈਮਰੇ ਲਾਏ ਸੀਗੇ। ਇਹ ਭਾਈ ਸਿਕਿਉਰਿਟੀ ਦਾ ਮਾਮਲਾ ਵਾ, ਤੇਰੇ ਤੇ ਭਾਵੇਂ 32 ਛੱਡ ਕੇ 64 ਲਾ ਦੇ ਕੋਈ ਗੱਲ ਨਹੀਂ। ਜੇ ਇਤਰਾਜ਼ ਸੀ ਤੁਸੀਂ ਕੋਰਟ ਕਰ ਦੇਣਾ ਰਿਟ ਪਾ ਦਿਓ ਫਿਰ ਐਪਲੀਕੇਸ਼ਨ ਕਿ ਮੇਰੇ ਤੇ ਕੈਮਰੇ ਕਿਉਂ ਲਾਏ ਨੇ ਇੰਨੀ ਜੀ। ਦੂਸਰੀ ਚੀਜ਼, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਹੜੇ ਲੋਕ, ਜਿਹੜੇ ਲੀਡਰ ਅੱਜ ਅਕਾਲੀ ਆਗੂ ਦਾ ਸਵਾਗਤ ਕਰ ਰਹੇ ਆ, ਇਹਨੂੰ ਇਨਸਾਫ ਦੀ ਜਿੱਤ ਕਹਿ ਰਹੇ ਆ, ਸੱਚਾਈ ਦੀ ਜਿੱਤ ਕਹਿ ਰਹੇ ਨੇ, ਉਹਨਾਂ ਨੂੰ ਆਪਣੀ ਪੀੜ੍ਹੀ ਦੇ ਸੋਟਾ ਫੇਰਨਾ ਚਾਹੀਦਾ ਵੀ ਕੀ ਅਕਾਲੀ ਇੱਕ ਭ੍ਰਿਸ਼ਟਾਚਾਰੀ ਦੀ ਸਪੋਰਟ ਕਰਨਗੇ? ਇਹਦੀ ਕਿਉਂ ਕੀਤੀ ਜਾ ਰਹੀ ਹੈ ਵੀ ਸੁਖਬੀਰ ਸਿੰਘ ਬਾਦਲ ਦਾ ਸਾਲਾ ਵਾ।
ਤਾਂ ਸੁਣ ਲਿਆ ਪੰਜਾਬ ਵਾਲਿਓ, ਸੀਨੀਅਰ ਪੱਤਰਕਾਰ ਵੀ ਇਹੀ ਗੱਲ ਕਹਿ ਰਹੇ ਆ ਭੱਟੀ ਸਾਹਿਬ ਕਿ ਬਿਕਰਮ ਸਿੰਘ ਮਜੀਠੀਆ ਭ੍ਰਿਸ਼ਟਾਚਾਰੀ ਲੋਕ ਨੇ ਉਹ ਬਾਦਲ ਕੇ, ਇਹਨਾਂ ਨੇ ਬੇਅਦਬੀਆਂ ਕਰਵਾਈਆਂ, ਬਹੁਤ ਸਾਰੇ ਲੋਕ ਉਹਨੂੰ ਲੈਣ ਜਾਂਦੇ ਆ, ਕਹਿੰਦੇ ਆ ਜੀ ਸਾਡਾ ਜਰਨੈਲ ਆ ਗਿਆ। ਔਰ ਦੂਜੇ ਪਾਸੇ ਹੁਣ ਉਹਨਾਂ ਦੀ ਜਿਹੜੀ ਚੋਰੀ ਫੜੀ ਗਈ ਹੈ ਨਾ, ਉਹ ਤੁਹਾਡੇ ਨਾਲ ਸਾਂਝੀ ਕਰਦੇ ਆ, ਜਰਾ ਗੌਰ ਦੇ ਨਾਲ ਸੁਣਿਓ। ਔਰ ਜਿਹੜੇ ਲੋਕ, ਦੋ ਗੱਲਾਂ ਸਾਂਝੀਆਂ ਕਰਾਂਗੇ, ਜਿਹੜੇ ਲੋਕ ਇਹ ਗੱਲ ਕਹਿੰਦੇ ਕਿ ਅਸੀਂ ਤਾਂ ਪੰਥਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇਹ ਪੰਥ ਦੇ ਨਾਂ ਤੇ ਜਿਹੜੇ ਵੋਟਾਂ ਮੰਗਦੇ ਸੀ ਨਾ, ਅੱਜ ਤੁਹਾਨੂੰ ਉਹਨਾਂ ਦਾ ਇੱਕ ਰੰਗ ਦਿਖਾਉਣ ਜਾ ਰਹੇ ਹਾਂ। ਇਸ ਗੱਲ ਨੂੰ ਗੌਰ ਦੇ ਨਾਲ ਸੁਣਿਓ ਔਰ ਦੂਜੇ ਪਾਸੇ ਇਸ ਗੱਲ ਤੇ ਅਮਲ ਵੀ ਕਰਨਾ ਜ਼ਰੂਰੀ ਸਾਡੇ ਪੰਜਾਬ ਦੇ ਲੋਕਾਂ ਨੂੰ ਜ਼ਰੂਰੀ ਹੈ। ਬਿਕਰਮ ਮਜੀਠੀਆ ਤੋਂ ਲੈ ਕੇ ਸੁਖਬੀਰ ਬਾਦਲ ਤੱਕ ਇਹ ਕਿਹਾ ਜਾਂਦਾ ਕਿ ਅਸੀਂ ਪੰਥਕ ਆ, ਸਾਡੀ ਪੰਥਕ ਪਾਰਟੀ ਹੈ ਅਕਾਲੀ ਦਲ। ਤਾਂ ਹੁਣ ਇੱਕ ਗੌਰ ਨਾਲ ਗੱਲ ਦੇਖੋ ਵੀ ਬਿਕਰਮ ਸਿੰਘ ਮਜੀਠੀਆ ਜਦੋਂ ਨਾਭਾ ਦੀ ਜੇਲ੍ਹ ਦੇ ਅੰਦਰ ਜਾਂਦਾ, ਉਸ ਵਕਤ ਬਿਕਰਮ ਸਿੰਘ ਮਜੀਠੀਆ ਦੀ ਦਾੜ੍ਹੀ ਹੈ ਜਿਹੜੀ ਉਹ ਕਾਲੀ ਹੁੰਦੀ ਹੈ। ਅੱਜ ਬਿਕਰਮ ਸਿੰਘ ਮਜੀਠੀਆ ਥੋੜੇ ਜਿਹੇ ਟਾਈਮ ਦੇ ਅੰਦਰ ਬਿਲਕੁਲ ਚਿੱਟਾ ਹੋ ਕੇ ਨਿਕਲਿਆ, ਯਾਨੀ ਇਹ ਲੋਕ ਆ ਨਾ ਜਿਹੜੇ ਸਾਡੇ ਲੋਕਾਂ ਨੂੰ ਬੁੱਧੂ ਬਣਾਉਂਦੇ ਸੀ ਕਿ ਅਸੀਂ ਪੰਥਕ ਆ, ਅਸੀਂ ਅੰਮ੍ਰਿਤਧਾਰੀ, ਤੇ ਰੰਗਦੇ ਕੀ ਨੇ ਜੀ? ਦਾੜ੍ਹੀਆਂ। ਇਹਦੇ ਵਿੱਚ ਅੰਮ੍ਰਿਤਧਾਰੀ ਜਦੋਂ ਬੰਦਾ ਹੁੰਦਾ, ਗੁਰੂਆਂ ਦੇ ਫਰਮਾਨ ਦੇ ਅਨੁਸਾਰ ਉਹ ਦਾੜ੍ਹੀ ਨਹੀਂ ਰੰਗ ਸਕਦਾ। ਸਰਸੇ ਵਾਲੇ ਸਾਧ ਨੂੰ ਕਲਫ ਮਿਲਦੀ ਸੀ, ਉਹ ਕਾਲੀ ਕਰ ਲੈਂਦਾ ਸੀ, ਪਰ ਮਜੀਠੀਏ ਨੂੰ ਸ਼ਾਇਦ ਮੈਨੂੰ ਲੱਗਦਾ ਵੀ ਉੱਥੇ ਕਲਫ ਨਹੀਂ ਮਿਲੀ ਹੋਣੀ, ਕਿਉਂਕਿ ਤੇ ਪਾਬੰਦੀ ਸੀ। ਬਾਹਰ ਆ ਕੇ ਫੜਾਂ ਮਾਰਦਾ, ਕਹਿੰਦਾ ਹਾਲੇ ਟਾਈਗਰ ਜਿਉਂਦਾ। ਯਾਨੀ ਇੱਥੋਂ ਸਾਡੇ ਪੰਜਾਬ ਦੇ ਲੋਕ ਦੇਖਣ ਕਿ Bikram Singh Majithia ਪੰਜਾਬ ਦੇ ਅੰਦਰ ਫੇਰ ਤੋਂ ਵੱਡਾ ਖਿਲਵਾੜ ਕਰਨਾ ਚਾਹੁੰਦਾ। ਮੁੱਖ ਮੰਤਰੀ ਨੂੰ ਫੇਰ ਤੋਂ ਧਮਕੀਆਂ, ਅਫਸਰਾਂ ਨੂੰ ਧਮਕੀਆਂ। ਬਾਹਰ ਨਿਕਲਦਿਆਂ ਸਾਰ ਬਿਕਰਮ ਸਿੰਘ ਮਜੀਠੀਆ ਨੇ ਡੀਜੀਪੀ ਗੌਰਵ ਯਾਦਵ ਨੂੰ ਧਮਕੀ ਦਿੱਤੀ, ਪਹਿਲਾਂ ਸੁਖਬੀਰ ਬਾਦਲ ਨੇ ਦਿੱਤੀ। ਇਹ ਬਹੁਤ ਵੱਡੇ ਅਫਸਰ ਦੋ ਚਾਰ ਆ ਜਿਹੜੇ ਇਹ ਇਹਨਾਂ ਦੀਆਂ ਅੱਖਾਂ ਦੇ ਵਿੱਚ ਰੜਕ ਰਹੇ ਨੇ। ਐਸ ਕਰਕੇ ਪੰਜਾਬ ਦਾ ਕੋਈ ਵੀ ਅਫਸਰ ਇਹਨਾਂ ਲੋਕਾਂ ਨੂੰ ਵੋਟ ਨਹੀਂ ਪਾਊਗਾ, ਇਹ ਤਾਂ ਪੱਕੇ ਤੌਰ ਤੇ ਮੋਹਰ ਲੱਗ ਚੁੱਕੀ ਹੈ। ਔਰ ਦੂਜੇ ਪਾਸੇ ਰਾਧਾ ਸੁਆਮੀ ਦੇ ਮੁਖੀ ਡੇਰੇ ਦੇ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਸਵਾਲ ਪੰਜਾਬ ਦੇ ਲੋਕ ਚੱਕ ਰਹੇ ਨੇ। ਉਹਨਾਂ ਨੇ ਲਿਖਿਆ ਜਿਹੜਾ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰ ਦਿੰਦਾ ਕਿ ਗੁਰਿੰਦਰ ਸਿੰਘ ਢਿੱਲੋਂ ਜ਼ਮਾਨਤ ਕਿਵੇਂ ਕਰਾਉਂਦੇ ਨੇ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਪਰ ਜੋ ਲੋਕ ਲਿਖ ਰਹੇ ਨੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। Bikram Singh Majithia ਦਾ ਸਾਥ ਦੇਣ ਵਾਲੇ ਪੰਜਾਬ ਦੇ ਗੱਦਾਰ ਹਨ, ਕਿਉਂਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਮੇਂ ਮਜੀਠੀਏ ਦਾ ਨਾਂ ਨਸ਼ਾ ਤਸਕਰਾਂ ਦੇ ਮੁਖੀ ਹੋਣ ਦਾ ਦਾਅਵਾ ਪੰਜਾਬ ਪੁਲਿਸ ਦੇ ਵੱਡੇ ਅਫਸਰ ਨੇ ਕੀਤਾ। ਬਾਦਲ ਨੇ ਉਸ ਅਫਸਰ ਨੂੰ ਨੌਕਰੀ ਤੋਂ ਕਢਾ ਦਿੱਤਾ ਸੀ। ਦੂਜੇ ਪਾਸੇ ਰਾਧਾ ਸੁਆਮੀ ਢਿੱਲੋਂ ਬਾਬਾ ਨੇ ਮੋਦੀ ਸਰਕਾਰ ਨੂੰ ਅਗਲੀਆਂ ਚੋਣਾਂ ਦਾ ਸਾਥ ਦੇਣ ਕਰਕੇ ਜ਼ਮਾਨਤ ਕਰਾਈ ਹੈ। ਇਸ ਤੋਂ ਸਾਫ਼ ਬਾਦਲ ਫੇਰ ਭਾਜਪਾ ਦੀ ਚੱਪਲੀ ਚੁੱਕੇਗਾ ਸਿਰ ਉੱਤੇ। ਇਹ ਗੱਲਾਂ ਪੰਜਾਬ ਦੇ ਲੋਕ ਲਿਖ ਰਹੇ ਨੇ। ਯਾਨੀ ਬਾਦਲਾਂ ਦਾ ਗੱਠਜੋੜ, ਮੈਨੂੰ ਤਾਂ ਨਹੀਂ ਲੱਗਦਾ, ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਾਂਗੇ ਕਿ ਇਹਨਾਂ ਦਾ ਹੋ ਸਕਦਾ ਜਾਂ ਨਹੀਂ, ਪਰ ਨਹੀਂ, ਬੀਜੇਪੀ ਆਪਣੇ ਪੱਧਰ ਤੇ ਲੜੂਗੀ, ਪਰ ਲੋਕਾਂ ਦੀਆਂ ਥਿਉਰੀਆਂ ਤਾਂ ਇੱਧਰਲੇ ਪਾਸੇ ਹੋਰ ਆ ਰਹੀਆਂ ਨੇ। Bikram Singh Majithia ਦੀ ਜ਼ਮਾਨਤ ਮੋਦੀ ਨੂੰ ਕਹਿ ਕੇ ਕਰਵਾਈ ਗਈ ਹੈ। ਇਹ ਥਿਉਰੀ ਪੰਜਾਬ ਦੇ ਲੋਕਾਂ ਦੀ ਹੈ, ਸਾਡੇ ਵੱਲੋਂ ਇਹਦੇ ਉੱਤੇ ਕੋਈ ਪੁਸ਼ਟੀ ਨਹੀਂ ਹੈ। ਕਮੈਂਟਾਂ ਦੇ ਜ਼ਰੀਏ ਲੋਕ ਦੱਸ ਰਹੇ ਨੇ। ਹੁਣ ਤੁਸੀਂ ਕੀ ਦੱਸਣਾ ਚਾਹੋਗੇ? ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਜੋ ਕੀਤਾ ਉਹਦਾ ਵਿਰੋਧ ਕਰ ਰਹੇ ਆ ਪੰਜਾਬ ਭਰ ਦੇ ਲੋਕ। ਕਹਿੰਦੇ ਇਹ ਬਾਬਾ ਨਹੀਂ ਹੋ ਸਕਦਾ, ਇਹ ਬਹੁਤ ਵੱਡਾ ਸਿਆਸਤਦਾਨ ਹੈ, ਐਸ ਕਰਕੇ ਉਹਨੇ ਮਜੀਠੀਏ ਦਾ ਸਾਥ ਦਿੱਤਾ ਹੈ। ਸਾਧੂ ਸੰਤ ਆ ਜਿਹੜੇ, ਉਹਨਾਂ ਦਾ ਤਾਂ ਇਹ ਕੰਮ ਹੀ ਨਹੀਂ ਹੁੰਦਾ। ਅੱਗੇ ਤੁਸੀਂ ਕੀ ਲਿਖਦੇ ਹੋ ਉਹ ਤੁਹਾਡੀ ਇੱਛਾ ਹੈ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।